ਇਹ ਲਹਿੰਗਾ ਹੈਗਾ ਉਹ ਜਿਹੜਾ ਸਭ ਨੂੰ ਲੈਂਦਾ ਮੋਹ। ਇੰਨਾ ਲਾਜਵਾਬ ਲਹਿੰਗਾ, ਇੰਨਾ ਤੁਹਾਡਾ ਪਿਆਰ ਇਸ ਲਹਿੰਗੇ ਨੂੰ ਮਿਲਿਆ ਨਾ, ਓਏ ਹੋਏ ਹੋਏ। ਮੇਰੀ ਰੀਲ ਤਿੰਨ ਵਾਰੀ ਮੈਂ ਲਹਿੰਗੇ ਦੀ ਰੀਲ ਪਾਈ ਹੈ ਔਰ ਮੈਂ ਕਹਿੰਦਾ ਤਿੰਨੇ ਵਾਰੀ ਰੀਲ ਪੂਰੀ ਵਾਇਰਲ ਗਈ ਹੈ, ਪੂਰੀ ਵਾਇਰਲ। ਮਤਲਬ ਕਿ ਜਿਸ ਦਿਨ ਮੈਂ ਇਹਦੀ ਰੀਲ ਪਾਦਾ, ਸ਼ਾਇਦ ਮੈਨੂੰ ਇਹ ਉਮੀਦ ਤਾਂ ਹੁੰਦੀ ਨਹੀਂ ਕਿ ਵਾਇਰਲ ਨਹੀਂ ਹੋਏਗੀ। ਵਾਇਰਲ ਦੋ ਸੌ ਪਰਸੈਂਟ ਹੁੰਦੀ ਹੈ ਜੀ ਤੁਹਾਡੇ ਪਿਆਰ ਕਰਕੇ। ਸੋ ਲਹਿੰਗਾ one of the best lehenga, bridal lehenga ਇਹ। ਸੋ ਇਹ ਕਲਰ ਦਾ ਮੈਨੂੰ ਪਿੱਛੇ ਹੀ ਰੀਸੈਂਟਲੀ ਮੈਸੇਜ ਆਇਆ ਸੀ ਕਸਟਮਰ ਦਾ ਕਿ ਭਾਜੀ, ਆਹ ਕਲਰ ਸਾਨੂੰ ਚਾਹੀਦਾ, ਇਹ ਕਲਰ ਮੇਰੇ ਕੋਲ ਹੈ ਨਹੀਂ ਸੀ ਉਸ ਟਾਈਮ। ਲੋ ਜੀ, ਫਾਈਨਲੀ ਇਹ ਕੱਲ ਮੈਂਨੇ ਪਾਰਸਲ ਖੋਲਿਆ, ਇਹ ਕਲਰ ਵੀ ਆ ਗਿਆ ਔਰ ਡਿਜ਼ਾਈਨ ਵੀ ਆ ਗਿਆ। Most beautiful article. ਇਹਦੇ ਵਿੱਚ ਸਭ ਤੋਂ ਵੱਡੀ ਆਪਸ਼ਨ ਇਹ ਹੈ ਕਿ ਤੁਸੀਂ ਬ੍ਰਾਈਡਲ ਦੇ ਲਈ ਲੈਣਾ ਹੈ, ਵੈਡਿੰਗ ਦੇ ਲਈ ਲੈਣਾ, ਜਿਵੇਂ ਤੁਸੀਂ ਆਪਣੇ ਬ੍ਰਦਰ ਦੀ ਵੈਡਿੰਗ ਜਾਂ ਸਿਸਟਰ ਦੀ ਵੈਡਿੰਗ ਜਾਂ ਖਾਸ ਮਤਲਬ ਕਿ ਕਲੋਜ਼ ਤੋਂ ਤੁਹਾਡੇ ਰਿਸ਼ਤੇਦਾਰ ਦੀ ਮੈਰਿਜ ਤੇ ਤੁਸੀਂ ਕੋਈ ਚੀਜ਼ ਵੇਅਰ ਕਰਨੀ ਹੈ, ਕਨਸੈਪਟ ਲਹਿੰਗਾ ਵੇਅਰ ਕਰਨਾ, ਸਭ ਤੋਂ ਸੋਹਣਾ ਲਹਿੰਗਾ ਜੀ, ਸਭ ਤੋਂ ਸੋਹਣਾ ਆਊਟਫਿਟ ਹੈ ਇਹ। ਮਤਲਬ ਕਿ ਇਹ ਸੂਟ ਦੀ, ਇਸ ਆਊਟਫਿਟ ਦਾ ਕੋਈ ਮੁਕਾਬਲਾ ਨਹੀਂ, ਮਤਲਬ ਕਿ ਐਂ ਕਹਿ ਸਕਦਾ ਮੈਂ। ਸੋ ਆਹ ਚੈੱਕ ਕਰੋ ਇਹਦੀ ਸ਼ਰਟ, ਇਹਦੇ ਰੰਗ ਬਹੁਤ ਸੋਹਣੇ ਬਣਦੇ ਆ। ਇੱਕ ਕਲਰ ਆ ਵੀ ਹੈ, ਇੱਕ ਮਜੰਟਾ ਮਹਿਰੂਨ ਵੀ ਹੈਗਾ। ਸਪੈਸ਼ਲ ਆਨੰਦ ਕਾਰਜ ਲਈ ਵੀ ਕਲਰ ਹੈਗੇ ਨੇ। ਫਰੰਟ ਪ੍ਰੋਪਰ ਹੈਵੀ ਬਾਜੂ, ਕੰਮ ਬੋਲਦਾ ਜੀ ਇਹਦਾ ਕੰਮ। ਆਹ ਚੈੱਕ ਕਰੋ ਦੁਪੱਟਾ, ਸੌਰੀ, ਬੈਕ ਆ ਰਿਹਾ ਇਸ ਦਾ, ਬੈਕ ਤੇ ਵਰਕ, ਫਰੰਟ ਬੈਕ ਪੂਰਾ ਹੈਵੀ ਆਏਗਾ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਜਿਹੜੀ ਇਸ ਦੀ ਅਸੀਂ ਇਸ ਦੇ ਨਾਲ ਬਾਟਮ ਵੀ ਬਣਵਾਈ ਹੈ, ਸਲਵਾਰ ਦੇ ਪੌਂਚੇ ਤੇ ਵੀ ਕੰਮ ਕਰਵਾਇਆ। ਆ ਦੇਖੋ, ਆ ਸਲਵਾਰ ਦੇ ਪੌਂਚੇ ਤੇ ਵੀ ਕੰਮ ਕਰਵਾਇਆ, ਸਲਵਾਰ ਵੀ ਬਣਵਾਈ ਹੈ ਇਹਦੇ ਨਾਲ। ਮਤਲਬ ਕਿ ਇੱਕ ਸੂਟ ਵੀ ਬਣੇਗਾ, ਇੱਕ ਲਹਿੰਗਾ, ਯਾਨੀ ਕਿ ਇੱਕ ਸੂਟ ਨਾਲ ਦੋ ਸੂਟ ਬਣਨਗੇ। ਆ ਚੈੱਕ ਕਰੋ ਇਹਦਾ ਦੁਪੱਟਾ। ਮੋਸਟ ਬਿਊਟੀਫੁਲ ਆਊਟਫਿਟ ਹੈ ਜੀ, ਮੋਸਟ ਬਿਊਟੀਫੁਲ। ਸੋ ਇਹਦੇ ਤੁਹਾਨੂੰ ਸ਼ੇਡ ਮਿਲਣਗੇ ਤਿੰਨ। ਇੱਕ ਮਿਲੂਗਾ ਰਾਣੀ ਮਜੰਟਾ ਕਲਰ। ਕਲਰ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਆਪਾਂ ਓਪਨ ਹੀ ਕਰ ਦਿੰਨੇ ਆ ਕਿਉਂਕਿ ਰੀਲ ਜ਼ਿਆਦਾ ਲੰਬੀ ਬਣ ਜਾਣੀ, ਪਰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਮੇਰੀ ਬੇਨਤੀ ਹੈ। ਆ ਲਓ, ਇੱਕ ਆਏਗਾ ਜੀ ਆਹ ਵਾਲਾ ਸ਼ੇਡ ਮਜੰਟਾ ਕਲਰ। ਇਹਦੇ ਨਾਲ ਵੀ ਸਲਵਾਰ ਆਊਗੀ, ਨਾਲੇ ਸੂਟ ਵੀ ਬਣੂਗਾ, ਨਾਲੇ ਲਹਿੰਗਾ ਸੂਟ ਵੀ ਬਣੂਗਾ। ਲੋ ਜੀ, ਆ ਚੈੱਕ ਕਰੋ ਦੁਪੱਟਾ ਇਹਦਾ। ਇੱਕ ਆਏਗਾ ਜੀ ਮਹਿਰੂਨ ਕਲਰ। ਕਲਰ ਤੁਸੀਂ ਕੋਈ ਵੀ ਆਪਣੀ ਚੁਆਇਸ ਦੇ ਹਿਸਾਬ ਨਾਲ ਬਾਏ ਕਰ ਸਕਦੇ ਹੋ। ਇਸ ਦਾ ਪ੍ਰਾਈਸ ਤੁਹਾਨੂੰ WhatsApp ਤੇ ਮੈਂਸ਼ਨ ਕਰ ਦਾਂਗੇ, ਸੋ ਤੁਸੀਂ WhatsApp message ਕਰ ਦਿਓ ਸਾਨੂੰ ਜਲਦੀ ਤੋਂ ਜਲਦੀ। ਕਲਰ ਮਹਿਰੂਨ, ਮਜੰਟਾ ਤੇ ਨੀਚੇ ਆ ਗਿਆ ਬੜਾ ਪਿਆਰਾ ਪਿੰਕ ਗਾਜ਼ਰੀ ਸ਼ੇਡ।